ਕਿਵੇਂ ਹੁਨਰਾਂ ਦੇ ਗੀਤ ਆਪਾਂ ਗਾਵਾਂਗੇ, ਸਾਡੇ ਮਿਲਦੇ ਨਾ ਚੰਦਰੇ ਵਿਚਾਰ ਨੀ। ਕਿਵੇਂ ਹੁਨਰਾਂ ਦੇ ਗੀਤ ਆਪਾਂ ਗਾਵਾਂਗੇ, ਸਾਡੇ ਮਿਲਦੇ ਨਾ ਚੰਦਰੇ ਵਿਚਾਰ ਨੀ। ਕਿਸੇ ਮੌਲ ਵਿੱਚ ਸਾਹ ਨਾ ਤੂੰ ਕੱਢਦੀ, ਕਰੇ ਸਬਜ਼ੀ ਵਾਲੇ ਨਾ ਤਕਰਾਰ ਨੀ। ਕਿਵੇਂ ਹੁਨਰਾਂ ਦੇ ਗੀਤ ਆਪਾਂ ਗਾਵਾਂਗੇ, ਸਾਡੇ ਮਿਲਦੇ ਨਾ ਚੰਦਰੇ ਵਿਚਾਰ ਨੀ। ਸਾਡੀ ਸੋਚ ਦਾ ਖਜ਼ਾਨਾ ਕੁਰਬਾਨੀਆਂ, ਤੇਰੇ ਖਿਆਲਾਂ 'ਚ ਬਰਾੜ ਰਹਿੰਦੇ ਨੱਚਦੇ। ਤੈਨੂੰ ਗਹਿਣੇ ਜਿਵੇਂ ਜਾਨ ਤੋਂ ਪਿਆਰੇ ਨੇ, ਅਸੀਂ ਲਾਇਬ੍ਰੇਰੀ ਬਿਨਾਂ ਨਹੀਂ ਓ ਬਚਦੇ। ਉੱਚੀ ਹੀਲ ਨਾਲ ਉੱਚਾ ਕੱਦ ਹੁੰਦਾ ਏ, ਉੱਚੀ ਹੀਲ ਨਾਲ ਉੱਚਾ ਕੱਦ ਹੁੰਦਾ ਏ, ਪਰ ਉੱਚਾ ਨਹੀਂ ਓ ਹੁੰਦਾ ਕਿਰਦਾਰ ਨੀ। ਕਿਵੇਂ ਹੁਨਰਾਂ ਦੇ ਗੀਤ ਆਪਾਂ ਗਾਵਾਂਗੇ, ਸਾਡੇ ਮਿਲਦੇ ਨਾ ਚੰਦਰੇ ਵਿਚਾਰ ਨੀ। ਮਹਿੰਗੇ ਗਿਫਟਾਂ ਦੀ ਭੁੱਖ ਬੜੀ ਚੰਦਰੀ, ਬੰਦਾ ਰੱਜ ਕੇ ਵੀ ਕਦੇ ਨਹੀਂ ਓ ਰੱਜਦਾ। ਸਾਦੀ ਜ਼ਿੰਦਗੀ ਵਿਚਾਰ ਜਿਹਦੇ ਕੋਲ ਨਾ, ਫੇਰ ਸ਼ਹਿਰ ਦੀਆਂ ਕੰਧਾਂ ਨਾਲ ਵੱਜਦਾ। ਸਾਨੂੰ ਭਗਤ ਸਰਾਭਾ ਹੀਰੋ ਲੱਗਦੇ, ਸਾਨੂੰ ਭਗਤ ਸਰਾਭਾ ਹੀਰੋ ਲੱਗਦੇ, ਤੈਨੂੰ ਗਾਉਣ ਵਾਲੇ ਲੱਗਦੇ ਸਟਾਰ ਨੀ। ਕਿਵੇਂ ਹੁਨਰਾਂ ਦੇ ਗੀਤ ਆਪਾਂ ਗਾਵਾਂਗੇ, ਸਾਡੇ ਮਿਲਦੇ ਨਾ ਚੰਦਰੇ ਵਿਚਾਰ ਨੀ। ਸਾਰੇ ਵੱਡੇ ਵੱਡੇ ਮਹਿਲ ਤੈਨੂੰ ਯਾਦ ਨੇ, ਕਦੇ ਝੁੱਗੀਆਂ ਦੇ ਵੱਲ ਨਾ ਤੂੰ ਵੇਖਦੀ। ਅਸੀਂ ਚਾਹੁੰਦੇ ਹਾਂ ਸਮਾਜ 'ਚ ਸਮਾਨਤਾ, ਨੀ ਤੂੰ ਮੜ੍ਹੀਆਂ ਤੇ ਹਾਲੇ ਮੱਥੇ ਟੇਕਦੀ। ਤੇਰੇ ਗਲ 'ਚ ਤਵੀਤ ਪਾਏ ਹੁੰਦੇ ਨੇ, ਤੇਰੇ ਗਲ 'ਚ ਤਵੀਤ ਪਾਏ ਹੁੰਦੇ ਨੇ, ਸਾਡੇ ਹੱਥ ਵਿੱਚ ਹੁੰਦੀ ਅਖਬਾਰ ਨੀ। ਕਿਵੇਂ ਹੁਨਰਾਂ ਦੇ ਗੀਤ ਆਪਾਂ ਗਾਵਾਂਗੇ, ਸਾਡੇ ਮਿਲਦੇ ਨਾ ਚੰਦਰੇ ਵਿਚਾਰ ਨੀ। ਮੈਂ ਤਾਂ ਮੰਨਦਾ ਹਾਂ ਤੇਰਾ ਕੋਈ ਕਸੂਰ ਨਾ, ਸਾਡੇ ਔਰਤਾਂ ਦੀ ਇੱਥੇ ਨਹੀਂ ਓ ਪੁੱਗਦੀ। ਮਿੱਟੀ ਬੰਜਰ ਤੇ ਹਵਾ ਪਾਣੀ ਜ਼ਹਿਰ ਨੇ, ਔਖੀ ਕੰਡਿਆਂ ਦੇ ਵਿੱਚੋਂ ਹੋ ਕੇ ਉੱਗਦੀ। ਦੁੱਖ ਪਾਰਲਰਾਂ ਵਿੱਚੋਂ ਦੂਰ ਹੋਣੇ ਨਾ, ਦੁੱਖ ਪਾਰਲਰਾਂ ਵਿੱਚੋਂ ਦੂਰ ਹੋਣੇ ਨਾ, ਤਿੱਖਾ ਚੇਤਨਾ ਦਾ ਕਰ ਹਥਿਆਰ ਨੀ। ਕਿਵੇਂ ਹੁਨਰਾਂ ਦੇ ਗੀਤ ਆਪਾਂ ਗਾਵਾਂਗੇ, ਸਾਡੇ ਮਿਲਦੇ ਨਾ ਚੰਦਰੇ ਵਿਚਾਰ ਨੀ। ਕਿਵੇਂ ਹੁਨਰਾਂ ਦੇ ਗੀਤ ਆਪਾਂ ਗਾਵਾਂਗੇ, ਸਾਡੇ ਮਿਲਦੇ ਨਾ ਚੰਦਰੇ ਵਿਚਾਰ ਨੀ।